ਬਿਨਾਂ ਡਰਈਵਰ 100 ਕਿੱਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਦੌੜਨ ਵਾਲੀ ਰੇਲ ਗੱਡੀ ਨੇ ਭਾਜੜਾਂ ਪਾ ਦਿੱਤੀਆਂ। ਪਤਾ ਲੱਗਦਿਆਂ ਹੀ ਰੇਲਵੇ ਮੁਲਾਜ਼ਮ ਅਲਰਟ ਹੋ ਗਏ ਅਤੇ ਚਾਰੇ ਪਾਸੇ ਐਮਰਜੈਂਸੀ ਦੇ ਸੁਨੇਹੇ ਦੇ ਦਿੱਤੇ। ਤੇ ਰੇਲ ਗੱਡੀ ਬਿਨਾਂ ਡਰਈਵਰ ਤੋਂ ਚੱਲਦੀ ਕਈ ਕਿੱਲੋਮੀਟਰ ਦੂਰ ਤੱਕ ਜਾ ਪਹੁੰਚੀ। ਇਹ ਰੇਲ ਜੰਮੂ ਦੇ ਕਠੂਆ ਸਟੇਸ਼ਨ ਤੇ ਰੁਕੀ ਹੋਈ ਸੀ ਅਤੇ ਅਚਾਨਕ ਬਿਨਾਂ ਡਰਈਵਰ ਤੋਂ ਚੱਲ ਨਿਕਲੀ। ਸਪੀਡ ਦੇਖਦੇ ਹੀ ਦੇਖਦੇ 100 ਕਿੱਲੋਮੀਟਰ ਪ੍ਰਤੀ ਘੰਟਾ ਹੋ ਗਈ ਤੇ ਮਾਲ ਗੱਡੀ 100 ਕਿੱਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਬਿਨਾਂ ਡਰਈਵਰ ਤੋਂ ਹੀ ਟਰੈਕ ਤੇ ਦੌੜਨ ਲੱਗੀ। ਇਸ ਨੂੰ ਰੋਕਣ ਲਈ ਅਲਾਵਲਪੁਰ 'ਚ ਤਿਆਰੀਆਂ ਕੀਤੀਆਂ ਗਈਆਂ। ਸਟੇਸ਼ਨ ਤੇ ਐਲਾਨ ਕੀਤਾ ਗਿਆ ਕਿ ਪਟੜੀਆਂ ਨੂੰ ਖਾਲੀ ਕਰ ਦਿੱਤਾ ਜਾਵੇ। ਉਧਰ ਗੱਡੀ ਦੀ ਕੁਝ ਲੋਕਾਂ ਨੇ ਵੀਡੀਓ ਬਣਾ ਲਈ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਗੱਡੀ ਕਿਵੇਂ ਬਿਨਾਂ ਡਰਈਵਰ ਤੋਂ ਭੱਜੀ ਜਾ ਰਹੀ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਤੇ ਰੇਲ ਗੱਡੀ ਨੂੰ ਅਲਾਵਲਪੁਰ 'ਚ ਰੋਕਣ ਦੀਆਂ ਤਿਆਰੀਆਂ ਚੱਲ ਰਹੀਆਂ ਸਨ, ਪਰ ਪ੍ਰਾਪਤ ਜਾਣਕਾਰੀ ਅਨੁਸਾਰ ਉੱਚੀ ਬੱਸੀ ਵਿਖੇ ਰੇਲ ਵਿਭਾਗ ਨੇ ਬਿਜਲੀ ਸਪਲਾਈ ਬੰਦ ਕਰ ਦਿੱਤੀ ਅਤੇ ਰੇਲ ਗੱਡੀ ਨੂੰ ਰੋਕ ਦਿੱਤਾ ਗਿਆ। ਇਸ ਕਾਰਨ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਅਤੇ ਰੇਲਵੇ ਪ੍ਰਸ਼ਾਸਨ ਨੇ ਸੁੱਖ ਦਾ ਸਾਹ ਲਿਆ। Bureau report, Central Punjab TV.